ਸ੍ਰੀ ਸੋਮ ਪ੍ਰਕਾਸ਼ ਵਿਸ਼ੇਸ਼ ਤੌਰ ਤੇ ਅੱਜ punjab ਦੇ ਮਹਾਮੰਤਰੀ Anil Sarin ਦੀ ਪੂਜਨੀਕ ਮਾਤਾ ਸਵਰਗੀ ਸਵਰਨ ਸਿੰਘ ਦੇ ਉਹਨਾਂ ਨੂੰ ਅੱਜ ਅੰਤਿਮ ਅਰਦਾਸ ਤੇ ਸ਼ਰਧਾ ਸੁਮਨ ਕਰਨ ਵਾਸਤੇ ਪਹੁੰਚੇ ਤੇ ਗੱਲਬਾਤ ਕਰਦੇ ਆ। ਕਿਸ ਤਰ੍ਹਾਂ ਦੇ ਬੜੇ ਅੱਛੇ ਸੰਸਕਾਰ ਸੀ ਮਾਤਾ ਵੀ, ਕਿਸ ਤਰ੍ਹਾਂ ਦੇ ਸਰੀਨ ਸਾਹਿਬ ਨੂੰ ਅੱਜ ਜਿਹੜਾ?
ਸਾਡੇ ਬਹੁਤ ਸੀਨੀਅਰ ਸਾਥੀ Anil Sarin ਦੀ ਮਾਤਾ ਜੀ ਸਵਰਨ ਸਰੀਨ ਦੇ ਅੱਜ ਅੰਤਿਮ ਅਰਦਾਸ 'ਤੇ ਸ਼ਾਮਲ ਹੋਣ ਲਈ ਸਾਰੇ ਆਏ ਆ। ਬਹੁਤ ਵੱਡਾ ਘਾਟਾ ਹੁੰਦਾ ਜਦੋਂ ਮਦਰ ਦਾ ਜਾਣਾ। ਮਾਂ ਵਰਗਾ ਘਨਸ਼ਾਮਾ ਬੂਟਾ ਕਿਧਰੇ ਨਜ਼ਰ ਨਾ ਆਵੇ, ਜਿਸ ਤੋਂ ਲੈ ਕੇ ਛਾਂਦਾਰੀ ਰੱਬ ਨੇ ਸਵਰਗ ਬਣਾਏ, ਸਵਰਗ ਨਾਲ ਤੁਲਨਾ ਕਰਦੇ ਆ। ਮਾਂ ਦਾ ਜਾਣਾ ਬਹੁਤ ਦੁਖਦਾਈ ਹੁੰਦਾ। ਸਾਰੇ ਇਕੱਠੇ ਹੋ ਕੇ ਸਮੂਹ ਤੌਰ ਤੇ ਪਰਮਾਤਮਾ ਅੱਗੇ ਅਰਦਾਸ ਕੀਤੀ ਕਿ ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਔਰ ਸਾਰਿਆਂ ਨੂੰ ਦੁੱਖ ਸਾਂਝਾ ਕੀਤਾ।
ਕਿਸ ਤਰ੍ਹਾਂ ਦੇ ਇਸ ਮੌਕੇ ਬਿਮਾਰ ਵੀ ਸੀ ਮਾਤਾ, ਲੇਕਿਨ ਫਿਰ ਵੀ ਸਰੀਨ ਸਾਹਿਬ ਨੇ ਆਪਣੀ ਪ੍ਰਚਾਰ ਕੈਂਪੇਨ ਚਾਹੇ ਹਰਿਆਣਾ ਸੀ ਬਾਕੀ ਜਾਰੀ ਰੱਖੀ। ਕਿਸ ਤਰ੍ਹਾਂ ਦੇ ਵੀ ਇਹ ਸੰਸਕਾਰ ਵੀ ਹੈ?
ਦੇਖੋ, ਮਦਰ ਬਿਮਾਰ ਹੋਣੀ, ਬੱਚਿਆਂ ਦੀ ਸੇਵਾ ਕਰਨਾ ਫਰਜ਼ ਹੀ ਬਣਦਾ।
ਹਾਂਜੀ ਹਾਂਜੀ
ਕਰਨੀ ਚਾਹੀਦੀ ਆ। ਚੰਗਾ ਹੋਇਆ ਉਹਨਾਂ ਨੇ ਕੀਤੀ ਹੈ ਤਾਂ ਉਹਦੇ ਭਾਗ ਚੰਗੇ ਆ, ਉਹਨਾਂ ਨੂੰ ਸੇਵਾ ਕਰਨ ਦਾ ਮੌਕਾ ਮਿਲਿਆ।
ਠੀਕ ਹੈ, ਬਹੁਤ ਵਧੀਆ। ਸੋ ਇਹ ਸਨ ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਜੀ। ਵਿਸ਼ੇਸ਼ ਤੌਰ ਤੇ ਅੱਜ ਲੁਧਿਆਣਾ ਵਿਖੇ punjab ਦੇ ਮਹਾਮੰਤਰੀ Anil Sarin ਜੀ ਦੀ ਪੂਜਨੀਕ ਮਾਤਾ ਸਵਰਗੀ ਸਵਰਨ ਸਰੀਨ ਦੇ ਅੰਤਿਮ ਅਰਦਾਸ ਤੇ ਪਹੁੰਚੇ ਤਾਂ ਅੱਜ ਉਹਨਾਂ ਨੂੰ ਆਪਣੀਆਂ ਸ਼ਰਧਾ ਸੁਮਨ ਭੇਟ ਕੀਤੇ। ਕਿਤੇ ਕਿਤੇ ਆ ਕੇ ਸੰਸਕਾਰ ਦੀ ਗੱਲ ਕੀਤੀ ਵੀ ਪੂਜਨੀਕ ਸਵਰਗੀ ਮਾਤਾ ਸਵਰਨ ਸਰੀਨ ਨੇ ਆਪਣੇ ਪਰਿਵਾਰ ਨੂੰ ਪੂਰੇ ਇੱਕ ਮਾਲਾ 'ਚ ਪਰੋ ਕੇ ਰੱਖਿਆ ਤੇ ਇਸ ਨਾਲ ਹੀ ਅੱਛੇ ਸੰਸਕਾਰ ਦਿੱਤੇ ਤੇ ਉਹੀ ਅੱਜ ਸੰਸਕਾਰ ਦੇ ਬਦੌਲਤ ਹੀ ਅੱਜ ਜਿਹੜਾ ਸਰੀਨ ਪੂਰਾ ਪਰਿਵਾਰ ਪੂਰੇ ਲੁਧਿਆਣਾ 'ਚ ਨਹੀਂ, punjab 'ਚ ਨਹੀਂ, ਪੂਰੇ ਹਿੰਦੁਸਤਾਨ 'ਚ ਉਹਨਾਂ ਦਾ ਆਪਣੇ ਨਾਮ ਔਰ ਪਹਿਚਾਣ ਬਣੀ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera TV, Ludhiana. ਸ੍ਰੀ ਸੋਮ ਪ੍ਰਕਾਸ਼ ਵਿਸ਼ੇਸ਼ ਤੌਰ ਤੇ ਅੱਜ punjab ਦੇ ਮਹਾਮੰਤਰੀ Anil Sarin ਦੀ ਪੂਜਨੀਕ ਮਾਤਾ ਸਵਰਗੀ ਸਵਰਨ ਸਿੰਘ ਦੇ ਉਹਨਾਂ ਨੂੰ ਅੱਜ ਅੰਤਿਮ ਅਰਦਾਸ ਤੇ ਸ਼ਰਧਾ ਸੁਮਨ ਕਰਨ ਵਾਸਤੇ ਪਹੁੰਚੇ ਤੇ ਗੱਲਬਾਤ ਕਰਦੇ ਆ। ਕਿਸ ਤਰ੍ਹਾਂ ਦੇ ਬੜੇ ਅੱਛੇ ਸੰਸਕਾਰ ਸੀ ਮਾਤਾ ਵੀ, ਕਿਸ ਤਰ੍ਹਾਂ ਦੇ ਸਰੀਨ ਸਾਹਿਬ ਨੂੰ ਅੱਜ ਜਿਹੜਾ?
ਸਾਡੇ ਬਹੁਤ ਸੀਨੀਅਰ ਸਾਥੀ Anil Sarin ਦੀ ਮਾਤਾ ਜੀ ਸਵਰਨ ਸਰੀਨ ਦੇ ਅੱਜ ਅੰਤਿਮ ਅਰਦਾਸ 'ਤੇ ਸ਼ਾਮਲ ਹੋਣ ਲਈ ਸਾਰੇ ਆਏ ਆ। ਬਹੁਤ ਵੱਡਾ ਘਾਟਾ ਹੁੰਦਾ ਜਦੋਂ ਮਦਰ ਦਾ ਜਾਣਾ। ਮਾਂ ਵਰਗਾ ਘਨਸ਼ਾਮਾ ਬੂਟਾ ਕਿਧਰੇ ਨਜ਼ਰ ਨਾ ਆਵੇ, ਜਿਸ ਤੋਂ ਲੈ ਕੇ ਛਾਂਦਾਰੀ ਰੱਬ ਨੇ ਸਵਰਗ ਬਣਾਏ, ਸਵਰਗ ਨਾਲ ਤੁਲਨਾ ਕਰਦੇ ਆ। ਮਾਂ ਦਾ ਜਾਣਾ ਬਹੁਤ ਦੁਖਦਾਈ ਹੁੰਦਾ। ਸਾਰੇ ਇਕੱਠੇ ਹੋ ਕੇ ਸਮੂਹ ਤੌਰ ਤੇ ਪਰਮਾਤਮਾ ਅੱਗੇ ਅਰਦਾਸ ਕੀਤੀ ਕਿ ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਔਰ ਸਾਰਿਆਂ ਨੂੰ ਦੁੱਖ ਸਾਂਝਾ ਕੀਤਾ।
ਕਿਸ ਤਰ੍ਹਾਂ ਦੇ ਇਸ ਮੌਕੇ ਬਿਮਾਰ ਵੀ ਸੀ ਮਾਤਾ, ਲੇਕਿਨ ਫਿਰ ਵੀ ਸਰੀਨ ਸਾਹਿਬ ਨੇ ਆਪਣੀ ਪ੍ਰਚਾਰ ਕੈਂਪੇਨ ਚਾਹੇ ਹਰਿਆਣਾ ਸੀ ਬਾਕੀ ਜਾਰੀ ਰੱਖੀ। ਕਿਸ ਤਰ੍ਹਾਂ ਦੇ ਵੀ ਇਹ ਸੰਸਕਾਰ ਵੀ ਹੈ?
ਦੇਖੋ, ਮਦਰ ਬਿਮਾਰ ਹੋਣੀ, ਬੱਚਿਆਂ ਦੀ ਸੇਵਾ ਕਰਨਾ ਫਰਜ਼ ਹੀ ਬਣਦਾ।
ਹਾਂਜੀ ਹਾਂਜੀ
ਕਰਨੀ ਚਾਹੀਦੀ ਆ। ਚੰਗਾ ਹੋਇਆ ਉਹਨਾਂ ਨੇ ਕੀਤੀ ਹੈ ਤਾਂ ਉਹਦੇ ਭਾਗ ਚੰਗੇ ਆ, ਉਹਨਾਂ ਨੂੰ ਸੇਵਾ ਕਰਨ ਦਾ ਮੌਕਾ ਮਿਲਿਆ।
ਠੀਕ ਹੈ, ਬਹੁਤ ਵਧੀਆ। ਸੋ ਇਹ ਸਨ ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਜੀ। ਵਿਸ਼ੇਸ਼ ਤੌਰ ਤੇ ਅੱਜ ਲੁਧਿਆਣਾ ਵਿਖੇ punjab ਦੇ ਮਹਾਮੰਤਰੀ Anil Sarin ਜੀ ਦੀ ਪੂਜਨੀਕ ਮਾਤਾ ਸਵਰਗੀ ਸਵਰਨ ਸਰੀਨ ਦੇ ਅੰਤਿਮ ਅਰਦਾਸ ਤੇ ਪਹੁੰਚੇ ਤਾਂ ਅੱਜ ਉਹਨਾਂ ਨੂੰ ਆਪਣੀਆਂ ਸ਼ਰਧਾ ਸੁਮਨ ਭੇਟ ਕੀਤੇ। ਕਿਤੇ ਕਿਤੇ ਆ ਕੇ ਸੰਸਕਾਰ ਦੀ ਗੱਲ ਕੀਤੀ ਵੀ ਪੂਜਨੀਕ ਸਵਰਗੀ ਮਾਤਾ ਸਵਰਨ ਸਰੀਨ ਨੇ ਆਪਣੇ ਪਰਿਵਾਰ ਨੂੰ ਪੂਰੇ ਇੱਕ ਮਾਲਾ 'ਚ ਪਰੋ ਕੇ ਰੱਖਿਆ ਤੇ ਇਸ ਨਾਲ ਹੀ ਅੱਛੇ ਸੰਸਕਾਰ ਦਿੱਤੇ ਤੇ ਉਹੀ ਅੱਜ ਸੰਸਕਾਰ ਦੇ ਬਦੌਲਤ ਹੀ ਅੱਜ ਜਿਹੜਾ ਸਰੀਨ ਪੂਰਾ ਪਰਿਵਾਰ ਪੂਰੇ ਲੁਧਿਆਣਾ 'ਚ ਨਹੀਂ, punjab 'ਚ ਨਹੀਂ, ਪੂਰੇ ਹਿੰਦੁਸਤਾਨ 'ਚ ਉਹਨਾਂ ਦਾ ਆਪਣਾ ਨਾਮ ਔਰ ਪਹਿਚਾਨ ਬਣੀ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera TV, Ludhiana.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।